ਅੱਜ ਗਿੱਦੜਵਾਹ ਹਲਕੇ ਦੇ ਵਿੱਚ ਆਏ ਸੀ ਅਸੀਂ ਇੱਕ ਤਾਂ ਪਿੰਡਾਂ ਦਾ ਧੰਨਵਾਦੀ ਦੌਰਾ ਸੀ ਦੂਜਾ ਅਸੀਂ ਮਨਦੀਪ ਜੀ ਨੂੰ ਇਹ ਸਾਡੇ ਕੈਂਡੀਡੇਟ ਐ ਗਿੱਦੜਵਾਹੇ ਤੋਂ ਜਿਮਨੀ ਚੋਣ ਦੇ ਤੇ ਇਹਨਾਂ ਦੀ ਇੰਟਰੋਡਕਸ਼ਨ ਕਰਾਣੀ ਸੀ ਇਹ ਦੋ ਕੰਮ ਅਸੀਂ ਆਏ ਸੀ ਸਵੇਰ ਤੋਂ ਅਸੀਂ ਬਾਵਾ ਸੱਤ ਅੱਠ ਪਿੰਡਾਂ 'ਚ ਜਾਏ ਆਏ ਤੇ ਅਸੀਂ ਆਪਣਾ ਵੀ ਧੰਨਵਾਦੀ ਤੌਰ ਆ ਕਰ ਲਿਆ ਇਹ ਵੀ ਸਾਡੇ ਨਾਲ ਪਿੰਡਾਂ ਦੇ ਵਿੱਚ ਸੀ ਅਸੀਂ ਗਰੰਟੀਆਂ ਵੀ ਦਿੱਤੀਆਂ ਐ ਤੇ ਇਹਨਾਂ ਦੀ ਇੰਟਰੋਡਕਸ਼ਨ ਵੀ ਕਰਵਾਈ ਬਾਪੂ ਜੀ ਵੀ ਸਾਡੇ ਨਾਲ ਸੀਗੇ ਸਵੇਰ ਦੇ ਸਵੇਰ ਤੋਂ ਇਹ ਮਤਲਬ ਅਸੀਂ ਤਿੰਨੇ ਚਾਰੇ ਜਣੇ ਸਾਰੀ ਟੀਮ ਸਾਡੀ ਪਿੰਡ ਚ ਹੀ ਵਰਕ ਪਿੰਨਾਂ ਦੀ ਵਰਕ ਕਰਦੀ ਸੀ ਅਸੀਂ ਕਿ ਦਰਵਾਹ ਹਲਕੇ ਦੇ ਲੋਕਾਂ ਨੇ ਲੋਕਾਂ ਨੂੰ ਮਿਲਿਆ ਕੋਈ ਮੁੱਦੇ ਵੀ ਦੱਸੇ ਹੋਣਗੇ ਜਿੰਨੀ ਛੁਟਾ ਰਹੀ ਐ ਜਿੰਨੇ ਆ ਰਹੀ ਐ ਨੇ ਕੋਈ ਨਹੀਂ ਮੁੱਦੇ ਤਾਂ ਉਹਨਾਂ ਨੇ ਕਿਹਾ ਬਈ ਜੀ ਬਾਕੀਆਂ ਤੋਂ ਤਾਂ ਸਭ ਦਾ ਮਨ ਉੱਠ ਗਿਆ ਏ ਬਈ ਉਹ ਕਹਿੰਦੇ ਬਈ ਤੁਸੀਂ ਜਿਹੜਾ ਕੈਂਡੀਡੇਟ ਦਿੱਤਾ ਹੈ ਬਈ ਇਸ ਤੋਂ ਵਧੀਆ ਕੈਂਡੀਡੇਟ ਕਿਸੇ ਵੀ ਪਾਰਟੀ ਕੋਲ ਨਹੀਂ ਹੈ ਅੱਜ ਸੋ ਜਿ अकेਲੀ ਜਿਵੇਂ ਪੰਥਕ ਤਰ੍ਹਾਂ ਵੱਲੋਂ ਸੁਭਰਾਜ ਸਿੰਘ ਜੀ ਇੱਥੇ ਪਹਿਲਾਂ ਐਲਾਨ ਕਰਕੇ ਗਏ ਆ ਜਿਹੜੇ ਚਾਂਗ ਵਾਲਾ ਵਾਲੇ ਹਾਂਜੀ ਹਾਂਜੀ ਇਹ ਕਿਹੜੇ ਪੰਥਕ ਤਰ੍ਹਾਂ ਇੱਕੋਗੇ ਨਹੀਂ ਇੱਥੇ ਲੱਗ ਸਕਦੀ ਅਸੀਂ ਉਹ ਲੋ ਜੀ ਦਾ ਅੱਸੀ ਜੀ ਗੱਲ ਕਰ ਲਾਂਗੇ ਉਹ ਨਾਲ ਵੀ ਕੀ ਗੱਲ ਬਣਦੀ ਹੈ ਕੋਈ ਗੱਲ ਨਹੀਂ ਅਸੀਂ ਗੱਲ ਕਰ ਲਾਂਗੇ ਹਲੇ ਗੱਲਬਾਤ ਨਹੀਂ ਅਸੀਂ ਬੰਦ ਕੀਤੀ ਪਰ ਅਸੀਂ ਆਪਣਾ ਨਾਲ ਦੀ ਨਾਲ ਕੈਂਡੀਡੇਟ ਵੀ ਆਪਣਾ ਸੀ ਉਹ ਪਲਾਨਟ ਕਰਤਾ ਹੈ ਕੀ ਕਹਿਣਾ ਚਾਹੁੰਗੇ ਕਿ ਦਰਵਾਜ਼ੇ ਹਲਕੇ ਦੇ ਲੋਕਾਂ ਨੂੰ ਜੰਮੀ ਜ਼ੋਨ ਦੇ ਵਿੱਚ ਜਿਹੜੇ ਜਿਵੇਂ ਪਿਛਲੀ ਵਾਰ ਤੁਹਾਨੂੰ ਇਥੋਂ 32000 ਵੋਟ ਕਿ ਦਰਵਾਜ਼ੇ ਹਲਕੇ ਚ ਪਈ ਸੀ 12000 ਵੋਟ ਤੁਹਾਨੂੰ ਵੱਸ ਮੀਟ ਸੀਗੀ ਕੀ ਲੱਗਦਾ ਹੈ ਕਿ ਪੰਥਕ ਵੋਟ ਖੜੀ ਉਸੇ ਤਰੀਕੇ ਨਾਲ ਬਿਲਕੁਲ ਨਹੀਂ ਅਸੀਂ ਪਿੰਡਾਂ ਚ ਗਏ ਆ ਕੱਠ ਤਾਂ ਵੱਧ ਹੋ ਗਏ ਪਹਿਲਾਂ ਨਾਲੋਂ ਕੋਈ ਗੱਲ ਇਹ ਹੈ ਜੀ ਮੈਂ ਅਪਰੋਕਸੀਮੇਟਲੀ ਅੱਧੇ ਤੋਂ ਵੱਧ ਹਲਕਾ ਕੱਢਦਾ ਤੇ ਗਰੰਟਾ ਵੀ ਦੇਈ ਜਾਂਦਾ ਜਿਹੜੇ ਪਿੰਡ ਜੰਨਾ ਹੈ ਗਰੰਟ ਵੀ ਧੰਨਵਾਦ ਵੀ ਗਿੱਦੜਵਾਏ ਹਲਕੇ ਵਿੱਚ ਵੀ ਗਿੱਦੜਵਾਏ ਦੇ 15 ਕਿ ਪਿੰਡ ਰਹਿ ਗਏ ਹੁਣੇ ਮੈਨੂੰ ਲੱਗਦਾ ਬਾਕੀ ਮੈਂ ਸਾਰੇ ਪਿੰਡ ਕੱਢ ਤੇ 7-8 ਪਿੰਡ ਕੱਲ ਨੂੰ ਕੱਢ ਦੂੰਗਾ ਫਿਰ 2 ਦਿਨਾਂ ਬਾਅਦ 1 ਦਿਨ ਹੋਰ ਆ ਕੇ 7-8 ਓਕ ਕੱਢ ਦੂਗਾ ਮੈਂ ਟੋ ਟਲੇਰੀਆ ਗਿੱਦੜਵਾ ਦੇ A ਤੋਂ Z ਸਾਰੇ ਪਿੰਡ ਕੱਢ ਦੇਣੇ ਆ ਕਿੰਨਾ ਕਿਤੇ ਵਾ ਸੀਟ ਹੋਟ ਸੀਟ ਮੰਨੀ ਜਾਂਦੀ ਹੈ ਜੀ ਵੱਡੇ ਵੱਡੇ ਜਿਵੇਂ ਰਾਜਾ ਬਣ ਕੇ ਵੀ ਹਾਂ ਜੀ ਸੁਖੀਰ ਬਾਦਾ ਜੀ ਦੀ ਪ੍ਰਧਾਨ ਹੈ ਛੜੇ ਪੀ ਢਲੋਂ ਜੀ ਵੀ ਇੱਥੇ ਆ ਚੁੱਕੇ ਆ ਲੱਗਦਾ ਵੀ ਪੰਥਕ ਵੋਟ ਆ ਜਿਹੜੀ ਜਿਵੇਂ ਐਮਪੀ ਵੇਲੇ ਸੀਗਾ ਜਾਂ ਮੁਕਾਬਲਾ ਦੇ पाओਗੀ ਬਿਲਕੁਲ ਜੀ ਬਿਲਕੁਲ ਮੁਕਾਬਲਾ ਕੀ ਜਿੱਤੂਗਾ ਮੁਕਾਬਲੇ ਵਾਲੀ ਕਿਹੜੀ ਗੱਲ ਹੈ ਦੀਪ ਸਿੱਧੂ ਦਾ ਬ੍ਰਦਰ ਹੈ ਕੌਮ ਨੂੰ ਜਗਾਉਣ ਵਾਲਾ ਜਿਹੜਾ ਜਿਹਨੇ ਜਾਗ ਲਾਇਆ ਕੌਮ ਨੂੰ ਜਗਾਇਆ ਹੈ ਦੀਪ ਸਿੱਧੂ ਨੇ ਉਹਨਾਂ ਦਾ ਬ੍ਰਦਰ ਹੈ ਇਹ ਜਿੱਤਣਗੇ ਜੀ ਇਹ